ਜੇਕਰ ਤੁਹਾਡੇ ਅੰਦਰ ਡਰ ਏ, ਇਹਦਾ ਮਤਲਬ ਤੁਹਾਡੇ ਅੰਦਰ ਅਖਤਿਆਰ ਨਹੀਂ ਹੈ। ਜੇ ਅਖਤਿਆਰ ਏ ਤੇ ਫਿਰ ਡਰ ਨਹੀਂ ਹੈ। ਹਾਲੇਲੂਇਆ। ਅੱਜ ਦੇ ਦਿਨ ਤੋਂ ਬਾਅਦ ਚ ਆਪਣੇ ਆਪ ਨੂੰ ਕਹੋ ਕਿ ਮੈਨੂੰ ਪ੍ਰਭੂ ਨੇ ਚੁਣਿਆ। ਉਹ ਬਦਰੂਆ ਸ਼ੈਤਾਨਾ, ਐਵੇਂ ਪੰਗੇ ਨਾ ਲੈਣ ਆ ਜੀਂ ਕਿਤੇ। ਹਾਲੇਲੂਇਆ। ਪਿਆਰਿਓ, ਤੁਸੀਂ ਮਾੜੇ ਮੋਟੇ ਜੇ ਨਹੀਂ ਹੈਗੇ। ਆ ਜਿਹੜੇ ਲੋਕ ਹਾਰੀ ਹੋਈ ਜ਼ਿੰਦਗੀ ਜੀਂਦੇ ਆ, ਮਜਬੂਰ ਜ਼ਿੰਦਗੀ ਜੀਂਦੇ ਆ, ਹਰ ਵੇਲੇ ਹਾਏ ਹਾਏ ਵਾਲੀ ਜ਼ਿੰਦਗੀ ਜੀਂਦੇ ਆ, ਇਹ ਉਹ ਲੋਕ ਨੇ ਜਿਹੜੇ ਆਪਣੇ ਅਧਿਕਾਰ ਨੂੰ ਜਾਣਦੇ ਨਹੀਂ ਆ। ਪਰ ਜਿਹੜੇ ਲੋਕ ਆਪਣੇ ਅਧਿਕਾਰ ਨੂੰ ਸਮਝਦੇ ਆ, ਇਹ ਉਹ ਲੋਕ ਨੇ ਜਿਨ੍ਹਾਂ ਤੇ ਵੈਰੀ ਹਮਲਾ ਤੇ ਕਰਕੇ ਬੇਵਕੂਫੀ ਕਰ ਲੈਂਦਾ, ਕਿਉਂਕਿ ਉਹ ਤੋਂ ਬਾਅਦ 'ਚ ਪ੍ਰਭੂ ਜਿਹੜੇ ਪਟਾਕੇ ਪਾਉਣ ਲਈ ਆਪਣੇ ਲੋਕਾਂ ਲਈ ਆਉਂਦਾ ਹੈ। ਪ੍ਰਭੂ ਕਹਿੰਦਾ, ਫਿਰ ਮੈਂ ਆਉਣਾ, ਤੇ ਕਿੱਦਾਂ ਆਉਣਾ? ਹੜ੍ਹ ਵਾਲੀ ਨਦੀ ਵਾਂਗੂ ਆਉਣਾ।